ਅੱਜ ਸਰ ਜਿਹੜਾ ਸਮਾਗਮ ਹੋਇਆ ਇਹ ਬਿਸ਼ਪ ਪੰਜਾਬੀ ਨਾਰੀ ਸਹਿਤਕ ਮੰਚ ਤੇ ਸੰਦਲੀ ਰੂਹਾ ਸੰਸਥਾ ਵੱਲੋਂ ਨਿਰਮਲ ਕਾਰਕੋਟਲਾ ਉਹਨਾਂ ਦੀ ਸਮੂੱਚੀ ਟੀਮ ਯਾਦਾਂ ਦੀ ਸੰਦੂਖੜੀ ਕਿਤਾਬ ਮੁਖਤਾਰ ਦੇ ਉੱਤੇ ਲੋਕ ਅਰਪਣ ਕੀਤੀ ਗਈ ਹੈ ਇਹ ਦੂਸਰਾ ਗੁਰਪ੍ਰੀਤ ਮਾਨ ਹੋਣਾ ਦਾ ਗੀਤ ਮਾਂ ਉਹਦਾ ਪੋਸਟਰ ਰੀਲਿਸ ਕੀਤਾ ਗਿਆ ਗੀਤ ਵੀ ਅਸੀਂ ਸੁਣਿਆ ਇਹ ਦੋ ਜਿਹੜੀਆਂ ਰਚਨਾਵਾਂ ਨੇ ਗੀਤ ਔਰ ਸ਼ਬਦਾਂ ਦੇ ਰੂਪ ਚ ਕਿਤਾਬ ਦੇ ਰੂਪ ਚ ਅੱਜ ਦੇ ਸਮਾਗਮ ਦੇ ਵਿੱਚ ਲੋਕ ਅਰਪਣ ਕੀਤੀਆਂ ਗਈਆਂ ਨੇ ਮੁੱਖਕਰਸ਼ਨ ਇਹ ਸੀ ਔਰ ਇਹ ਇਸ ਕਰਕੇ ਕੀਤਾ ਗਿਆ ਕਿ ਫਤਿਹਗੜ ਸਾਹਿਬ ਦੀ ਧਰਤੀ ਸ਼ਬਦਾਂ ਦੀ ਗੁਰੂਆਂ ਦੀ ਸ਼ਹਾਦਤਾਂ ਦੀ ਧਰਤੀ ਹੈ ਇਸ ਧਰਤੀ ਦੇ ਉੱਤੇ ਸ਼ਬਦਾਂ ਦੀ ਕੀਰਤ ਕਰਨ ਵਾਲੇ ਜਦੋਂ ਲੋਕ ਸਿਰਜਕ ਲੋਕ ਇਕੱਠੇ ਹੋਏ ਨੇ ਤਾਂ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਉਹਨਾਂ ਦੇ ਹੱਥਾਂ ਦੇ ਵਿੱਚੋਂ ਜਨ ਦੇ ਵਿੱਚੋਂ ਜ਼ੁਬਾਨ ਦੇ ਵਿੱਚੋਂ ਕੁਝ ਐਸੀ ਚੀਜ਼ ਯਾਦਾਂ ਦੇ ਰੂਪ ਚ ਕਿਰਤ ਦੇ ਰੂਪ ਚ ਸਾਹਿਦ ਦੀ ਵਿਦਾ ਦੇ ਰੂਪ ਦੇ ਵਿੱਚ ਸਾਹਮਣੇ ਆਊਗੀ ਜਿਹੜੀ ਲਾਜ਼ਮੀ ਤੌਰ ਦੇ ਉੱਤੇ ਸਮਕਾਲ ਦੇ ਵਿੱਚ ਅੱਜ ਕੱਲ ਜਿਹੜਾ ਮਨੁੱਖ ਹਰ ਚੀਜ਼ ਭੁੱਲ ਰਿਹਾ ਹੈ ਬਹੁਤ ਤੇਜ਼ ਤੋੜ ਰਿਹਾ ਹੈ ਔਰ ਡਿਸਟਰਬ ਹੈ ਬੁਰੀ ਤਰ੍ਹਾਂ ਸੁਰਤੋਂ ਦੀ ਟਿਕਦੀ ਨਹੀਂ ਉਹਨੂੰ ਟਿਕਾਉਣ ਵਾਸਤੇ ਉਹਨੂੰ ਥੋੜਾ ਜਿਹਾ ਖੜਾਉਣ ਵਾਸਤੇ ਉਹਨੂੰ ਵਿਰਾਮ ਦੇਣ ਵਾਸਤੇ ਉਹਨਾਂ ਸ਼ਬਦਾਂ ਨਾਲ ਜੋੜਨ ਵਾਸਤੇ ਉਹਦੀਆਂ ਯਾਦਾਂ ਨੂੰ ਰੀਕਾਲ ਕਰਨ ਦੀ ਜਿਹੜੀ ਇੱਕ ਕਵਾਇਦ ਹੈ ਉਹਦੇ ਨਾਲ ਜੋੜਨ ਵਾਸਤੇ ਇਸ ਸਮਾਗਮ ਮੈਨੂੰ ਲੱਗਦਾ ਹੈ ਕਿ ਇਹਦਾ ਮੁੱਖ ਮਕਸਦ ਇਹ ਹੈ ਕੀਤਾ ਗਿਆ ਯਾਦਾਂ ਦੀ ਸੰਦੂਖੜੀ ਕਿਤਾਬ ਨੂੰ ਪੜ੍ਹ ਕੇ ਅਸੀਂ ਇੱਕ ਤਾਂ ਉਹ ਲੇਖਕਾਂ ਦੀਆਂ ਜਿਹੜੇ 30 ਲੇਖਕ ਨੇ ਇਹਦੇ ਵਿੱਚ ਸ਼ਾਮਿਲ ਉਹਨਾਂ ਦੀਆਂ ਯਾਦਾਂ ਦੇ ਰੂਬਰੂ ਹੁੰਨੇ ਆ ਜਿਹਦੇ ਨਾਲ ਇੱਕ ਵੱਡੇ ਪੱਧਰ ਦੇ ਉੱਤੇ ਜ਼ਿੰਦਗੀ ਦਾ ਦ੍ਰਿਸ਼ ਹੈ ਜਿਹੜਾ ਫਰਮਾ ਸਾਡੇ ਰੂਬਰੂ ਹੁੰਦਾ ਸਾਡੇ ਅੰਦਰ ਬਹੁਤ ਕੁਝ ਉਹ ਜਾਗਰਿਤ ਕਰ ਦਿੰਦਾ ਸੁੱਤਾ ਜਗਾ ਦਿੰਦਾ ਮੈਨੂੰ ਲੱਗਦਾ ਹੈ ਕਿ ਸਮਕਾਲ ਦੇ ਵਿੱਚ ਇਸ ਤਰ੍ਹਾਂ ਦੀਆਂ ਰੀਕਾਲ ਕਰਨ ਵਾਲੀਆਂ ਜਿਹੜੀਆਂ ਤੁਹਾਨੂੰ ਯਾਦ ਕਰਵਾ ਦੇਣ ਚੀਜ਼ਾਂ ਉਹ ਰਚਨਾਮਾ ਉਹ ਕਿਤਾਬਾਂ ਦੀ ਉਹਨਾਂ ਕਿਰਤਾਂ ਦੀ ਸਖਤ ਲੋਡ ਹੈ ਕਿਉਂਕਿ ਬੰਦਾ ਇਸ ਲੋਡ ਨਾਲੋਂ ਤੇਜ਼ ਦੀ ਨਾਲ ਟੁੱਟ ਰਿਹਾ ਹੈ ਆਨਲਾਈਨ ਹੋ ਰਿਹਾ ਹੈ ਬੰਦਾ ਜਦੋਂ ਕਿ ਪੰਜਾਬ ਦੀ ਧਰਤੀ ਦਾ ਸੱਭਿਆਚਾਰ ਹੈ ਜਿਹੜਾ ਉਹ ਸ਼ਬਦ ਸੱਭਿਆਚਾਰ ਹੈ ਸ਼ਬਦ ਕਦੇ ਡਿਲੀਟ ਨਹੀਂ ਹੁੰਦਾ ਕਤ ਕਦੇ ਡਿਲੀਟ ਨਹੀਂ ਹੁੰਦਾ ਕਿਤਾਬ ਕਦੇ ਡਿਲੀਟ ਨਹੀਂ ਹੁੰਦੀ ਸੋ ਇਹ ਕਾਰਜ ਵੱਡਾ ਅੱਜ ਕੀਤਾ ਗਿਆ ਮੈਂ ਇਸ ਕਾਰਜ ਦੇ ਬਦਲੇ ਨਿਰਮਲ ਕਾਰਪੋਰਟ ਲਾਹੌਰ ਨੂੰ ਉਹਨਾਂ ਦੀ ਸਮੁੱਚੀ ਟੀਮ ਨੂੰ ਇਸ ਕਿਤਾਬ ਦੇ ਵਿੱਚ ਸ਼ਾਮਿਲ 30 ਦੇ 30 ਲੇਖਕਾਂ ਦੀ ਉਹਨਾਂ ਦੀਆਂ ਰਚਨਾਵਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਨੂੰ ਸਲਾਮ ਵੀ ਕਰਦਾ ਹਾਂ ਔਰ ਦੁਆ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਇਹ ਸ਼ਬਦਾਂ ਦੀ ਯਾਦਾਂ ਦੀ ਜਿਹੜੀ ਯਾਤਰਾ ਉਹ ਜਾਰੀ ਰਹੇ ਤੇ ਅਸੀਂ ਇਸੇ ਤਰ੍ਹਾਂ ਸ਼ਬਦ ਗੁਰੂ ਦੀ ਧਰਤੀ ਦੇ ਉੱਤੇ ਵਾਰ-ਵਾਰ ਇਕੱਠੇ ਹੋ ਕੇ ਸੰਬਾਧ ਰਚੋਣੇ ਲਈਏ ਬਹੁਤ ਬਹੁਤ ਸ਼ੁਕਰੀਆ ਸਾਝੀ ਕਾਹਨ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਨ ਦਾ ਸਵਾਗਤ ਕਰਦੀ ਹਾਂ ਔਰ ਇਹ ਅੱਜ ਦਾ ਸਾਡਾ ਜਿਹੜਾ ਸਮਾਗਮ ਆ ਜੀ ਯਾਤਰਾ ਦੀ ਸੰਦੂਖੜੀ ਭਾਗ ਦੂਜਾ ਖਾਸियत ਇਹ ਆ ਜੀ ਕਿ ਇਹਦੇ ਵਿੱਚ ਕੋਈ ਸਥਾਪਿਤ ਲੇਖਕ ਨਹੀਂ ਸ਼ਾਮਲ ਹੈਗੇ। ਉਹਦੇ ਵਿੱਚ ਆਮ ਲੋਕ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਡ ਆਪਣੇ ਮਨ ਦੇ ਭਾਵ ਉਹਨਾਂ ਨੇ ਪ੍ਰਗਟ ਕੀਤੇ ਨੇ। ਸੋ ਯਾਦਾ ਦੀ ਇਸ ਨੁਕੀ ਵਿੱਚ ਹਰ ਇੱਕ ਨੇ ਆਪਣੇ ਮਨ ਦੀਆਂ ਜੋ ਵੀ ਉਹਨਾਂ ਦੇ ਨਾਲ ਬਚਪਨ ਚ ਵਾਪਰਿਆ ਜਾਂ ਜੀਵਨ ਦੀ ਵਿੱਚ ਜਦੋਂ ਵੀ ਕਿਤੇ ਵਾਪਰਿਆ ਉਹ ਕਿਤਾਬ ਅਸੀਂ ਅੱਜ ਸਭ ਜਿਆਦੇ ਦੀ ਪੀਂਟਰ ਧਰਤੀ ਦੇ ਲੋਕ ਅਰਪਣ ਕਰਕੇ ਆਪਣੇ ਆਪ ਨੂੰ ਬੜੇ ਬੜਾ ਭਾਗੇ ਸਮਝਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵਿਸ਼ਵ ਪੰਜਾਬੀ ਨਾਰੀ ਸਾਹਿਤਿਕ ਮੰਚ ਵੱਲੋਂ ਅਸੀਂ ਕਿ ਨਵਾਂ ਪੁਰਾ ਲਾਹੌਰ ਲੈ ਕੇ ਫੇਰ ਆਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਮਾਂ ਬੋਲੀ ਪੰਜਾਬ ਸਾਡਾ ਮੇਨ ਮਕਸਦ ਜਿਹੜਾ ਹੈਗਾ ਸਿਰਫ ਮਾਂ ਬੋਲੀ ਪੰਜਾਬੀ ਹੈ ਔਰ ਉਹਨੂੰ ਜਿਉਂਦਾ ਰੱਖਣਾ ਜਿਹਨੀਆਂ ਸਾਡੀਆਂ ਪ੍ਰਾਣੀਆਂ ਰਹਿਤਲ ਸਾਡਾ ਜੀਵਨ ਸੀਗਾ ਉਹਨਾਂ ਦੇ ਬਾਰੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਦੱਸਣਾ ਉਹ ਸਾਡਾ ਮੁੱਖ ਮਕਸਦ ਮਕਸਦ ਹੈ ਪੋਸਟਰ ਲਈ ਕਿਹੜਾ ਉਹਦਾ ਕੀ ਆਦੇਸ਼ ਜਿਹੜਾ ਪੋਸਟਰ ਹੈ ਜੀ ਇਹ ਸਾਡੇ ਸਰਕਾਰ ਦੇ ਉਪਨ ਜੀ ਕੁਲਵਿੰਦਰ ਕੌਰ ਨੰਗਲ ਜੀ ਸਾਡੇ ਮੀਤ ਪ੍ਰਧਾਨ ਨੇ ਇਸ ਸਭਾ ਦੀ ਉਹਨਾਂ ਦੇ ਦੇਕੇ ਦਾ ਗਾਣਾ ਆਇਆ ਹੈਗਾ ਹੈ ਮਾਂ ਕਿਉਂਕਿ ਉਹ ਸਿੰਗਰ ਨੇ ਕਮੇਡਾ ਦੀ ਧਰਤੀ ਦੇ ਨਾਲ ਦੀ ਨਾਲ ਆਪਣਾ ਰੋਟੀ ਰੋਜੀ ਲਈ ਗਏ ਹੋਏ ਨੇ ਉਹਨਾਂ ਨੇ ਦੋ ਗਾਣੇ ਪਹਿਲਾਂ ਵੀ ਰਿਲੀਜ਼ ਹੋ ਚੁੱਕੇ ਨੇ ਕਾਫੀ ਉਹ ਗਾਣੇ ਹੋਏ ਰਿਹਾ ਬਟ ਇਹ ਮਾਂ ਜਿਹੜਾ ਗਾਣਾ ਸ਼ਿਫਟਾ ਗਾਣਾ ਸੀ ਇੱਕ ਦਾਦੀ ਮਾਂ ਗਾਣਾ ਸੀ ਉਹ ਵੀ ਕਾਫੀ ਪਰਫੋਮ ਹੋਇਆ ਹੁਣ ਇਸ ਵਾਰ ਉਹ ਇੱਕ ਨਵਾਂ ਗਾਣਾ ਲੈ ਕੇ ਆ ਮਾਂ ਐਵੇਂ ਕਿ ਸਰ ਦੇ ਮੰਤਰੀ ਚ ਲੰਦੇ ਪੰਜਾਬ ਤੋਂ ਵੀ ਹੈਗੇ ਨੇ ਕਾਫੀ ਪਰ ਅੱਜ ਜਿਹੜੇ ਦੇਸ਼ ਦੇ ਦੋਨੇ ਦੇਚੇ ਹਾਲਾਤ ਜੰਗੀ ਹਾਲਾਤ ਬਣੇ ਨੇ ਉਹ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਰ ਉਹਦੇ ਤੇ ਮੈਂ ਹੀ ਕਹਿਣਾ ਚਾਹਾਂਗੀ ਕਿ ਆਮ ਆਵਾਮ ਨਹੀਂ ਚਾਹੁੰਦੀ ਕਿ ਜੰਗ ਹੋਵੇ ਜਾਂ ਕੋਈ ਇਸ ਤਰ੍ਹਾਂ ਦੇ ਮਸਲੇ ਮਸਾਇਲ ਜਣ ਸਾਡੀਆਂ ਰਾਜਨੀਤਿਕ ਖੁੰਡੀਆਂ ਆਪਸ ਵਿੱਚ ਇੱਥੇ ਨਾਲ ਲੋਕੀਆਂ ਜੋ ਇਸ ਤਰ੍ਹਾਂ ਦੀ ਨਫਰਤ ਫਲਾ ਰਹੀਆਂ ਨੇ ਕਿਉਂਕਿ ਮੈਂ ਤਿੰਨ ਵਾਰੀ ਪਾਕਿਸਤਾਨ ਜਾ ਕੇ ਆਈ ਹਾਂ ਬੋਰੀ ਗੱਤਾਰ ਨੂੰ ਸਾਬਿਤ ਕਰਨੀ ਸੀ ਔਰ ਇਸ ਵਾਰ ਮਰਹੀਮ ਯਾਰ ਖਾਨ ਜੋ ਪੰਜਾਬ ਦਾ ਐਂਡ ਦਾ ਪਿੰਡ ਆ ਉੱਥੇ ਅਸੀਂ 3 ਦਿਨ ਰਹੇ ਆ ਔਰ ਲੋਕਾਂ ਨੇ ਜੋ ਸਾਨੂੰ ਉੱਥੇ ਪਿਆਰ ਮੁਹੱਬਤ ਔਰ ਸਾਡੇ ਲਈ ਉਹਨਾਂ ਦੇ ਅੱਖਾਂ ਚ ਅਥਰੂ ਸੀ ਉਹ ਅਸੀਂ ਬਿਆਨ ਕਰਨ ਤੋਂ ਬਾਅਦ ਉਹ ਲੋਕ ਨਹੀਂ ਚਾਹੁੰਦੇ ਕਿ ਜੰਗ ਲੱਗੇ ਜਾਂ ਕੋਈ ਲੜਾਈ ਨਫਰਤ ਪੈਦਾ ਹੋਵੇ ਆਮ ਲੋਕ ਨਹੀਂ ਚਾਹੁੰਦੇ ਉਹਦੇ ਲਈ ਸੀ ਪੋਸਟਰ ਰੀਲਿਸ ਕੀਤਾ ਹੈ उस गाने शुभकामनावान के अगे तो इस तरह की माँ बोली की सेवा इतना कर पड़े होगी पहले ही गाने के उत्सुकता और मेरी दादी काफ़ी मशहूर हुए ने यादा बहुत सोहना गाना आ चुक है ਤੇ ਇਸੇ ਤਰ੍ਹਾਂ ਮਾਂ ਮੁੰਡੀਆਂ ਦੀ ਸੇਵਾ ਕੈਨੇਡਾ ਦੀ ਧਰਤੀ ਦੇ ਉੱਤੇ ਵੀ ਕਰ ਰਿਹਾ ਤੇ ਅੱਜ ਇੱਕ ਗਾਣਾ ਜਿਹੜਾ ਹੈ ਸਪਤਗੜ ਸਾਫ ਦੀ ਧਰਤੀ ਦੇ ਉੱਤੇ ਮੇਜ਼ ਕੀਤਾ ਖਾਸ ਕਰਕੇ ਵਿਸ਼ਵ ਪੰਜਾਬੀ ਨਾਰੀ ਸਾਇਕਲ ਦੀ ਮਾਂ ਜਿਹੜੀਆਂ ਸਾਰੀਆਂ ਹੀ ਮਾਵਾਂ ਨੂੰ ਸਮਰਪਿਤ ਹੈ ਇਹ ਗਾਣਾ ਇਸ ਕਰਕੇ ਅੱਜ ਇੱਕ ਗੋਸਟ ਰਾਈਟ ਤੇ ਮੇਜ਼ ਕੀਤਾ ਯਾਦਾਂ ਦੀ ਸੰਦੂਕਰੀ ਭਾਗ ਦੋ ਦੇ ਨਾਲ ਧੰਨਵਾਦ ਜੀ ਤੇ ਵਿਸ਼ਵ ਨਾਰੀ ਵਿਸ਼ਵ ਪੰਜਾਬੀ ਨਾਰੀ ਸਤਿਮਾਤ ਜੀ ਨੂੰ ਅੱਜ ਜਿਹੜੇ ਲੋਕ ਸਾਰੇ ਆਏ ਨੇ ਇੱਕ ਕਿਤਾਬ ਜਦਾਂ ਸਾਨੂੰ ਕੋਈ ਵੇਚ ਕੀਤੀ ਗਈ ਹੈ ਤੇ ਨਾਲ ਇੱਕ ਗੀਤ ਦਾ ਪੋਸਟਰ ਆਹ ਨਹੀਂ ਪੋਸਟਰ ਕੋਈ ਸਮਾਨ ਨਾਲ ਗਿਆ ਉਹ ਲਈ ਦਿੱਤਾ ਗਿਆ ਮੈਂ ਸਾਰੀਆਂ ਭੈਣਾਂ ਦਾ ਜੋ ਅੱਜ ਇੱਥੇ ਪਹੁੰਚੇ ਨੇ ਆਪਣੇ ਬਰੋਦਰ ਦਾ ਧੰਨਵਾਦ ਕਰਨਾ ਜੇ ਕੋਈ ਪ੍ਰਬੰਧਨ ਚ ਕਮੀ ਰਹੀ ਹੋਵੇ ਤਾਂ ਉਹ ਵੀ ਮਾਫੀ ਚਾਹਤ ਹਾਂ ਬਹੁਤ ਬਹੁਤ ਧੰਨਵਾਦ ਹੈ